ਜਲੰਧਰ ਕੈਂਟ ਰੇਲਵੇ ਸਟੇਸ਼ਨ 'ਤੇ ਤਰਨਾ ਦੇਣ ਆਏ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਪ੍ਰਧਾਨ ਮਨਜੀਤ ਰਾਏ ਅਤੇ ਉਨ੍ਹਾਂ ਦੇ ਸਾਥੀਆਂ ਨੂੰ ਪੁਲਿਸ ਵੱਲੋਂ ਡਿਟੇਨ ਕਰ ਲਿਆ ਗਿਆ ਦੱਸਦੇ ਕਿ ਕਿਸਾਨਾਂ ਵੱਲੋਂ ਕੇਂਦਰ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤੇ ਇਸੇ ਦੌਰਾਨ ਜਲੰਧਰ ਵਿਖੇ ਕਿਸਾਨ ਰੇਲਵੇ ਟਰੈਕ 'ਤੇ ਜਾ ਤਰਨਾ ਦੇਣਾ ਚਾਹੁੰਦੇ ਸਨ ਜਿਸ ਦੌਰਾਨ ਪੁਲਿਸ ਨੇ ਉਨ੍ਹਾਂ ਨੂੰ ਰੋਕਿਆ ਅਤੇ ਆਗੂਆਂ ਨੂੰ ਡਿਟੇਨ ਕਰ ਲਿਆ ਸਾਡਾ ਦਵਿੰਦਰ ਸਿੰਘ ਸੰਧੂ ਜਿਹੜਾ ਸੰਧਵਾ ਤੋਂ ਹੈ ਸਾਨੀ ਸਾਹਿਬ ਸਾਨੀ ਤੋਂ ਨੇ ਹਿਸ਼ਾਰਪੁਰ ਤੋਂ ਗੁਰਵਿੰਦਰ ਸਿੰਘ ਖੰਗੂੜਾ ਸਾਡੇ ਰਵਈਆ ਤੋਂ ਕਿ ਸਪਸ਼ਟ ਹੈ ਪਹਿਲਾ ਪਹਿਲਾ ਮੌਲੀ ਸਾਡਾ ਦੇਖੋ ਸਰਕਾਰ ਦਾ ਰਵਈਆ ਇੱਥੇ ਸਪਸ਼ਟ ਹੈ ਕਿ ਇਹ ਜਿਹੜਾ ਬਿਜਲੀ ਸੋਧ ਬਿੱਲ 2025 ਹੈ ਇਹ ਕੇਂਦਰ ਨੇ ਲਿਆਂਦਾ ਹੈ ਅਸੀਂ ਕੇਂਦਰ ਦੇ ਅਗੇ ਇਸ ਪ੍ਰੋਟੈਸਟ ਕਰ ਰਹੇ ਹਾਂ ਸਾਰੇ ਪਰ ਇਹ ਜਿਹੜੀ ਪੰਜਾਬ ਸਰਕਾਰ ਅੱਜ ਕੇਂਦਰ ਦੇ ਨਾਲ ਖੜੀ ਹੈ ਡਟ ਕੇ ਮੈਂ ਇਹ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਇਹ ਜਿਹੜਾ ਬਿਜਲੀ ਸੋਧ ਬਿੱਲ ਹੈ ਇਹਨੇ ਸਾਰਿਆਂ ਤੇ ਫਿੱਟ ਕਰਨਾ ਪੂਰੇ ਪੂਰੇ ਦੇ ਪੂਰੇ ਭਾਰਤ ਤੇ ਇਫੈਕਟ ਕਰਨਾ ਔਰ ਇਹ ਮੈਂ ਇਹ ਕਹਿਵਾਂਗਾ ਦਾਵੇ ਨਾ ਅਜਿਹੇ ਸਾਡੇ ਪੁਲਿਸ ਮੁਲਾਜ਼ਮ ਵੀਰ ਖੜੇ ਆ ਇਹਨਾਂ ਦੇ ਘਰਾਂ ਦੇ ਇਹਨਾਂ ਦੇ ਮੀਟਰ ਇਹਨਾਂ ਦੇ ਵੀ ਲੱਗਣੇ ਆ ਇਹਨਾਂ ਦੇ ਵੀ ਇਫੈਕਟ ਹੋਣਾ ਸਰਕਾਰ ਦਾ ਇੱਕ ਸਵਾਲ ਹੈ ਸਰਕਾਰ ਨੂੰ ਤੁਹਾਨੂੰ ਨਹੀਂ ਲੱਗਦਾ ਕਿ ਬੈਠ ਕੇ ਗੱਲ ਹੋ ਜਾਣੀ ਚਾਹੀਦੀ ਖੇਤਾਂ ਦੀ ਜਦੋਂ ਜੈਤ ਤੋਂ ਬਿਨਾ ਕੀ ਪਹਿਲਾਂ ਕੋਸ਼ਿਸ਼ ਕੀਤੀ ਗਈ ਅਸੀਂ ਬੜੀ ਕੋਸ਼ਿਸ਼ ਕੀਤੀ ਆ ਸਰਕਾਰ ਨੂੰ ਅਸੀਂ ਪੀਸੀ ਕਰਕੇ ਪਹਿਲਾਂ ਵਾਰਨ ਕੀਤਾ ਫਿਰ ਮੰਗ ਪੱਤਰ ਦਿੱਤੇ ਆ ਆ ਪਿੱਛੇ ਪਹਿਲੀ ਤਰੀਕ ਨੂੰ ਕਿ ਸਰਕਾਰ ਨੂੰ ਕਿਹਾ ਵੀ ਕੋਈ ਗੱਲ ਕਰੋ ਦੱਸੋ ਤੁਸੀਂ ਆਪਣਾ ਪੱਖ ਸਪਸ਼ਟ ਕਰੋ ਨਹੀਂ ਵੀ ਮੀਟਿੰਗ ਕਰਨੀ ਪਰ ਜਿਹੜੀ ਰਾਇ ਮੰਗੀ ਗਈ ਆ ਸਪਾਰ ਸਰਕਾਰ ਵੱਲੋਂ ਪੰਜਾਬ ਸਰਕਾਰ ਆਪਣਾ ਉੱਤੇ ਰਹਿ ਸਪਸ਼ਟ ਕਰੇ ਆਪਣੀ ਆਪਣਾ ਪੱਖ ਸਪਸ਼ਟ ਕਰੇ ਪਰ ਇਹਦਾ ਮਤਲਬ ਇਹ ਰਲਈ ਹੋਈ ਆ ਪੂਰੀ ਦੀ ਪੂਰੀ ਅੱਜ ਸਾਬਤ ਹੋ ਰਿਆ ਜਿਸ ਢੰਗ ਨਾਲ ਫੋਰਸਾਂ ਲਾਈਆਂ ਗਈਆਂ ਅੱਜ ਜਿਸ ਢੰਗ ਨਾਲ ਸਾਡੇ ਸਾਥੀਆਂ ਨੂੰ ਟ੍ਰੇਨ ਕੀਤਾ ਗਿਆ ਅੱਜ ਇਹ ਸਪਸ਼ਟ ਹੋ ਰਿਆ ਕਿ ਪੰਜਾਬ ਸਰਕਾਰ ਜਿਹੜੀ ਆ ਇਹ ਡਟਕੇ ਕੇਂਦਰ ਸਰਕਾਰ ਨਾਲ ਖੜੀ ਆ ਪੰਜਾਬ ਦੇ ਲੋਕਾਂ ਨਾਲ ਨਹੀਂ ਖੜੀ ਕਹਿੰਦੀ ਤੁਹਾਡੀ ਧਰਤਾਂ ਦੇ ਕਿਸਾਨਾਂ ਨੇ ਖੇਤਾਂ 'ਚ ਕੰਮ ਕਰਦਾ ਪਿਆ ਵਾ ਇੰਨੀ ਰੋਕ ਲੈ ਸਾਰੇ ਘਰਾਂ 'ਚ ਡਿਟੇਨ ਕੀਤੇ ਹੋਏ ਸਾਡੇ ਬਲਾਕ ਪ੍ਰਧਾਨ ਸਾਡੇ ਸਰਕਲ ਪ੍ਰਧਾਨ ਸਾਡੇ ਜਿਹੜੇ ਪਿੰਡਾਂ ਦੀਆਂ ਇਕਾਈ ਦੇ ਪ੍ਰਧਾਨੋਂ ਤੱਕ ਤਾਂ ਰੋਕੇ ਹੋਏ ਆ ਅਸੀਂ ਅਸੀਂ ਤਾਂ ਅਸੀਂ ਸਵੇਰੇ ਹਨੇਰੇ ਨਿਕਲ ਗਏ ਸੀ ਰਾਤ 12 ਵਜੇ ਘਰਾਂ ਤੋਂ ਤਾਂ ਅਸੀਂ ਇੱਥੇ ਪਹੁੰਚ ਸਕੇ ਆ ਸਵੇਰੇ ਤੜਕੇ 3-3 ਵਜੇ ਜਾ ਕੇ ਸਾਰੇ ਦੇ ਸਾਰੇ ਡਿਟੇਨ ਕਰ ਲਿਆ ਸੋ ਅਸੀਂ ਇਸ ਕਰਕੇ ਸਾਥੀ ਥੋੜੇ ਆ ਸਕੇ ਅਜੇ ਆਉਂਦੇ ਆ ਕੋਈ ਵਿੱਚ ਦੀ ਘੁੰਮ ਘੁੰਮ ਕੇ ਗਲੀਆਂ 'ਚ ਅਜੇ ਪਿੰਡਾਂ ਵਿੱਚ ਦੀ ਘੁੰਮ ਕੇ ਅਸੀਂ ਅਭੀਲ ਤੇ ਸਰਕਾਰ ਨੂੰ ਹੋਰ ਕੀ ਸਨੇਹਾ ਦੇਣਾ ਚਾਹੁੰਦੇ ਹੋ ਅਸੀਂ ਸਰਕਾਰ ਨੂੰ ਇਹ ਸਨੇਹਾ ਦੇਣਾ ਚਾਹੁੰਦੇ ਆ ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਤੁਸੀਂ ਆਪਣੀ ਸਰਕਾਰ ਦਾ ਜਿਹੜਾ ਪੱਖ ਆ ਸਪਸ਼ਟ ਕਰੋ ਕਿ ਤੁਸੀਂ ਜਿਹੜਾ ਬਿਜਲੀ ਸੋਧਵੈਲ 2025 ਉਹਦੇ ਪੱਖ 'ਚੋਂ ਕਿਉਂ ਦੇ ਅੰਗੇਸ਼ ਤੋਂ ਤੁਸੀਂ ਇਹਦਾ ਮਤਲਬ ਲੋਕਾਂ ਦੀਆਂ ਜੇਬਾਂ ਤੇ ਡਾਕਾ ਮਾਰਾਉਣਾ ਚਾਹੁੰਦੇ ਹੋ ਤੁਸੀਂ ਇਹਨੂੰ ਨਿੱਜੀ ਕਰਨ ਵੱਲ ਜਾਣਾ ਚਾਹੁੰਦੇ ਹੋ ਇਹਦਾ ਮਤਲਬ ਤੁਸੀਂ ਸ਼ਾਮਲ ਹੋ ਨਿੱਜੀ ਕਰਨ ਦੇ ਵਿੱਚ ਸੋ ਇਹ ਇਹ ਆਪਣਾ ਪੱਖ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਸਾਡੀ ਬੇਨਤੀ ਆ ਆਪਣਾ ਪੱਖ ਸਪਸ਼ਟ ਕਰੋ ਤੇ ਤੁਹਾਡੇ ਨਹੀਂ ਲੜ ਰਹੇ ਆ ਇਹ ਪੰਜਾਬ ਲਈ ਲੜ ਰਹੇ ਆ ਅਸੀਂ ਇਹ ਕਿਸਾਨਾਂ ਦੀ ਇਕੱਲਿਆਂ ਦੀ ਲੜਾਈ ਨਹੀਂ ਤੇ ਬਿਜਲੀ ਨੇ ਹਰ ਘਰ ਦੇ ਹਿੱਸਾ ਹੋਣਾ ਹੈ ਤੇ ਪੁਲਿਸ ਜਿੱਦਾਂ ਇੱਕ ਦੂਜੇ ਦੇ ਅਮੋ ਸਾਹਮਣੇ ਐ ਇਦਾਂ ਦੀਆਂ ਸਥਿਤੀਆਂ ਬੰਦੀਆਂ ਚਾਹੀਦੀਆਂ ਕਿਉਂਕਿ ਦੂਜੇ ਸੂਬਿਆਂ ਦੇ ਵਿੱਚ ਵੀ ਸਨੇਹਾ ਕੀ ਜਾਂਦਾ ਕਿਸਾਨ ਤੇ ਪੁਲਿਸ ਇਸ ਤਰੀਕੇ ਦਾ ਅਮੋ ਸਾਹਮਣੇ ਦੇਖੋ ਇਹ ਇਹ ਕ ਸਾਨੂੰ ਦੱਸਣਾ ਚਾਹੁੰਦਾ ਇਹ ਸਾਫ਼ ਹੈ ਵੀ ਜਿਹੜਾ ਆਹਮੋ ਸਾਹਮਣੇ ਕਰ ਰਹੇ ਸਾਨੂੰ ਇਹ ਪੰਜਾਬ ਸਰਕਾਰ ਕਰ ਰਹੀ ਹੈ ਇਹ ਆਪਣੀ ਡਿਊਟੀ ਕਰ ਰਹੀ ਹੈ ਤੁਹਾਡੇ ਭਰਾ ਨੇ ਪਰ ਅਸੀਂ ਇਹਨਾਂ ਨੂੰ ਦੱਸ ਰਹੇ ਹਾਂ ਵੀ ਤੁਹਾਡੀਆਂ ਵੀ ਜੇਬਾਂ ਤੇ ਤੁਹਾਡੇ ਘਰ ਵੀ ਸਮਾਰਟ ਮੀਟਰ ਲੱਗਣੇ ਆ ਜਦੋਂ ਤੁਹਾਡਾ ਚਾਰਜ ਮੁੱਕਿਆ ਉਸਨੇ ਬਿਜਲੀ ਗੋਲ ਹੋਣੀ ਤੁਹਾਡੇ ਘਰ ਵੀ ਹੋਣੀ ਹੈ ਪਰ ਤੁਹਾਡੇ ਤਾਂ ਫਿਰ ਇਹੀ ਤਾਂ ਹੀ ਪੁਲਿਸ ਖੜੀ ਹੈ ਕਿ ਲਾਉਣ ਨੇ ਆਰਡਰ ਖਰਾਬ ਕਰਨਗੇ ਨਹੀਂ ਅਸੀਂ ਕੋਈ ਲਾਉਣ ਆਰਡਰ ਨਹੀਂ ਖਰਾਬ ਕਰਦੇ ਅਸੀਂ ਪੀਸਫੁਲੀ ਪ੍ਰੋਟੈਸਟ ਕਰਦੇ ਹਾਂ ਜਿੱਥੇ ਵੀ ਤੁਸੀਂ ਦੇਖੋ ਜੀ 20 ਦੇ 21 ਦੇ ਵਿੱਚ ਅੰਦੋਲਨ ਲੜਿਆ ਅਸੀਂ 1 ਸਾਲ ਉੱਥੇ ਬਹਿ ਕੇ ਆਏ ਅਸੀਂ ਪੀਸਫੁਲੀ ਪ੍ਰੋਟੈਸਟ ਕੀਤਾ ਅਸੀਂ ਕਿਤੇ ਨਹੀਂ ਕਦੇ ਹੂਟਿੰਗ ਕੀਤੀ ਪਰ ਜਦੋਂ ਵੀ ਹੁੰਦੀ ਆ ਸਾਡੇ ਤੇ ਤਸ਼ੱਦਦ ਸਰਕਾਰ ਕਰਾਉਂਦੀ ਆ ਉਦੋਂ ਵੀ ਆ ਜਿਹੜਾ ਸਾਡਾ ਪਿੱਛੇ ਮੋਰਚਾ ਚੱਕਾਇਆ ਇਹ ਪੰਜਾਬ ਸਰਕਾਰ ਨੇ ਸਾਨੂੰ ਮੀਟਿੰਗ 'ਚੋਂ ਸੱਦ ਕੇ ਧੋਖਾ ਕਰਕੇ ਸਾਨੂੰ ਚੱਕ ਕੇ ਤਾਂ ਫਿਰ ਸਾਡੇਆਂ ਸਾਧੀਆਂ ਤੇ ਲਾਠੀਆਂ ਮਾਰਾਈਆਂ ਫਿਰ ਸਾਡੀ ਚਾਹ ਪਤੀ ਤੱਕ ਚੱਕ ਕੇ ਲੈ ਗਏ ਟਰਾਲੀਆਂ ਚੋਰੀ ਕਰਕੇ ਲੈ ਗਏ ਅੱਜ ਉਹਦਾ ਨਕਸ਼ਾ ਫਿਰ ਨਜ਼ਰ ਆ ਰਿਹਾ ਸਾਹਮਣੇ ਕਿ ਅੱਜ ਵੱਡੀ ਫੋਰਸ ਲਾ ਕੇ ਤੇ ਅੱਜ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਸਾਰੇ ਸਾਥੀ ਰੀਟੇਨ ਕਰਕੇ ਇਹ ਇਹ ਅੱਜ ਸਾਬਤ ਕੀ ਕਰਨਾ ਚਾਹੁੰਦੇ ਭਗਵੰਤ ਮਾਨ ਜੀ ਸਿਸਟਮ ਨਾਲ ਲੱਗਦਾ ਕਿ ਸਮੇਂ ਨੂੰ ਤਾਂ ਹਰਾ ਰਹੀ ਹੈ ਇਹ ਬਿਲਕੁਲ ਆ ਜਿਹੜੇ ਭਗਵੰਤ ਮਾਨ ਜੀ ਇਹ ਤਾਂ ਬਿਲਕੁਲ ਹੀ ਮੈਂ ਕਹਿੰਦਾ ਬੇੜਾਗਰ ਕਰਤਾ ਨਹੀਂ ਪੰਜਾਬ ਦਾ ਕਿ ਤੁਸੀਂ ਘਰ ਤੋਂ ਘਰੇ ਦਾ ਦੱਸੋ ਵੀ ਤੁਸੀਂ ਪੰਜਾਬ ਨਾਲ ਖੜੇ ਹੋ ਕਿ ਕੇਂਦਰ ਨਾਲ ਖੜੇ ਹੋ ਇਹ ਦੱਸੋ ਇਹਦੇ ਨਾਲ ਕੇਂਦਰ ਰਿਓ ਕਿ ਭਗਵੰਤ ਮਾਨ ਸਾਹਿਬ ਨੇ ਗੱਲਾਂ ਸੁਣ ਲਈਆਂ ਕਿਸਾਨਾਂ ਦੇ ਹੱਕ 'ਚ ਨੇ ਤੁਹਾਡੇ ਬਿਆਨ ਸੀਗੇ ਉਹ ਬਸੋ ਗੱਲਾਂ ਹੀ ਸੁਣਦੇ ਨੇ ਗੱਲਾਂ ਉਹ ਕਹਿੰਦੇ ਨੇ ਵੀ ਮੁੰਡੇ ਦੇਣੇ ਲੱਕੜ ਦੇ ਨਾ ਹੱਸਣ ਦੇਣਾ ਰੋਣ ਉਹ ਨਹੀਂ ਗੱਲਾਂ ਹੀ ਸੁਣਨੀਆਂ ਨੇ ਔਰ ਕੁਝ ਨਹੀਂ ਕਰਨਾ ਇਹ ਹੀ ਕੰਮ ਹੈ ਉਹਨਾਂ ਦਾ ਬਸ